ਉਹਦੀ ਪਹਿਲੀ ਆਇਤ ਨੂੰ ਪੜ੍ਹ ਦਈਏ। ਹੋਸ਼ਿਆ ਦੀ ਕਿਤਾਬ 6 ਅਧਿਆਇ, ਉਹਦੀ ਪਹਿਲੀ ਆਇਤ, ਜਲਦੀ ਦੇ ਨਾਲ। ਦਾਨੀਏਲ ਦੀ ਕਿਤਾਬ ਤੋਂ ਅੱਗੇ ਹੈ, ਹਿਜ਼ਕੀਏਲ। ਹਾਂ।
ਆਓ ਅਸੀਂ
ਹਾਂ, ਪੜ੍ਹੇ, ਕੌਣ ਪੜ੍ਹੇ ਬੇਟਾ? ਆਓ ਅਸੀਂ ਯਹੋਵਾ ਦੀ ਵੱਲ ਮੁੜੀਏ, ਉਸ ਨੇ ਸਾਨੂੰ ਪਾੜਿਆ, ਉਹ ਸਾਨੂੰ ਚੰਗਾ ਕਰੇਗਾ। ਉਸ ਨੇ ਸਾਨੂੰ ਮਾਰਿਆ, ਉਹ ਸਾਨੂੰ ਫਿਰ ਤੋਂ ਪੱਟੀ ਬੰਨ੍ਹੇਗਾ। ਇਸ ਜਗ੍ਹਾ ਤੇ ਇੱਕ ਸ਼ਬਦ ਜਿਹੜਾ ਸਾਨੂੰ ਨੋਟ ਕਰਨ ਵਾਲਾ ਹੈ, ਉਹ ਇਸ ਤਰੀਕੇ ਨਾਲ ਸ਼ੁਰੂ ਹੁੰਦਾ ਹੈ, ਕਹਿੰਦਾ ਕਿ ਯਹੋਵਾ ਨੇ ਸਾਨੂੰ ਪਾੜਿਆ, ਯਹੋਵਾ ਨੇ ਸਾਨੂੰ ਤੋੜਿਆ ਹੈ। ਇੱਕ ਵਾਰ ਇੱਕ ਜਿਹੜਾ ਸੀ ਸ਼ੈਤਾਨ ਮਸੀਹ ਮੰਡਲੀ ਚ ਆਇਆ। ਕਿੱਥੇ ਆਇਆ? ਹੈਲੋ ਕਲੀਸਿਆ, ਸ਼ੈਤਾਨ ਕਿੱਥੇ ਆਇਆ? ਮਸੀਹ ਮੰਡਲੀ ਚ ਆਇਆ। ਬਹੁਤ ਰੋ ਰਿਹਾ ਹੈ, ਉੱਚੀ ਉੱਚੀ ਭੁੱਬਾਂ ਮਾਰ ਕੇ ਰੋ ਰਿਹਾ ਹੈ ਔਰ ਸਾਰੀ ਕਲੀਸਿਆ ਉਹਦੇ ਆਸ-ਪਾਸ ਹੈ। ਉਸ ਨੂੰ ਪੁੱਛ ਰਹੀ ਹੈ, ਕੀ ਗੱਲ ਹੈ, ਕੀ ਗੱਲ ਹੋਈ? ਉਹ ਦੱਸ ਨਹੀਂ ਰਿਹਾ, ਬਹੁਤ ਰੋ ਰਿਹਾ। ਆਖਰਕਾਰ ਉਸਨੇ ਦੱਸਿਆ, ਕਹਿੰਦਾ ਕਿ ਮੈਂ ਬਹੁਤ ਪਰੇਸ਼ਾਨ ਹਾਂ। ਕਿਸ ਗੱਲ ਤੋਂ? ਕਹਿੰਦਾ ਕਿ ਜਿਹੜੀ ਗੱਲ ਹੁੰਦੀ ਹੈ, ਮਸੀਹ ਲੋਕ, ਕਹਿੰਦਾ, ਮੇਰੇ ਤੇ ਥੋਪ ਦਿੰਦੇ ਨੇ। ਗਲਤੀਆਂ ਕਰਨ ਆਪ, ਉਹ ਵੀ ਮੇਰਾ ਨਾਂ ਲੱਗਦਾ। ਮਾਰ ਆਪਦੀਆਂ ਗਲਤੀਆਂ ਕਰਕੇ ਰੱਬ ਤੋਂ ਖਾਂਦੇ ਨੇ, ਉਹ ਵੀ ਮੇਰਾ ਨਾਂ ਲੱਗਦਾ। ਕਹਿੰਦਾ, ਮੈਂ ਦੁਖੀ ਹਾਂ, ਮੈਨੂੰ ਮਾਫ ਕਰੋ। ਇਹ ਚੀਜ਼ ਸਾਨੂੰ ਸਮਝਣ ਦੀ ਲੋੜ ਆ। ਹੋਸ਼ਿਆ ਦੀ ਕਿਤਾਬ, ਇਹਦੇ ਵਿੱਚ ਬਹੁਤ ਸਾਰੀਆਂ ਬਦਲਾਵ ਆਈਆਂ, ਕੁਝ ਗੱਲਾਂ ਮੈਨੂੰ ਲੱਗਦਾ ਕਿ ਸਾਡੇ ਕੋਲੋਂ ਹਜ਼ਮ ਹੋਣੀਆਂ ਔਖੀਆਂ ਨੇ, ਲੇਕਿਨ ਇੱਕ ਚੀਜ਼ ਪਰਮੇਸ਼ਰ ਦਾ ਵਚਨ ਆਖਦਾ ਹੈ, ਕਹਿੰਦਾ ਕਿ ਇਸ ਗੱਲ ਨੂੰ ਨੋਟ ਕਰੀਏ, ਯਹੋਵਾ ਨੇ ਮੈਨੂੰ ਮਾਰਿਆ, ਯਹੋਵਾ ਨੇ ਮੈਨੂੰ ਤੋੜਿਆ। ਹੁਣ ਇਸ ਗੱਲ ਨੂੰ ਅਸੀਂ ਅੰਗੀਕਾਰ ਕਰਨਾ ਜ਼ਰੂਰੀ ਹੈ ਕਿ ਹਰ ਵਾਰੀ ਅਸੀਂ ਸ਼ੈਤਾਨ ਤੇ ਨਾ ਦੋਸ਼ ਦਈਏ ਕਿ ਸ਼ੈਤਾਨ ਨੇ ਮੈਨੂੰ ਮਾਰਿਆ, ਸ਼ੈਤਾਨ ਨੇ ਮੇਰਾ ਨੁਕਸਾਨ ਕਰ ਦਿੱਤਾ, ਸ਼ੈਤਾਨ ਮੇਰੇ ਜੀਵਨ 'ਚ ਬਿਮਾਰੀ ਲੈ ਕੇ ਆਇਆ, ਸ਼ੈਤਾਨ ਮੇਰਾ ਪਰਿਵਾਰ ਨਹੀਂ ਵਸਣ ਦਿੰਦਾ, ਸ਼ੈਤਾਨ ਮੇਰੇ ਪਰਿਵਾਰ ਨੂੰ ਵਧਣ ਨਹੀਂ ਦਿੰਦਾ, ਸ਼ੈਤਾਨ ਮੇਰੇ ਬੱਚਿਆਂ ਨੂੰ ਰੱਬ 'ਚ ਨਹੀਂ ਵਧਣ ਦਿੱਤਾ। ਸਭ ਕੁਝ ਉਹਦੇ ਤੇ ਨਾ ਥੋਪੀਏ। ਇੱਕ ਗੱਲ ਪ੍ਰਭੂ ਦਾ ਵਚਨ ਸਾਨੂੰ ਗੌਰ ਕਰਨ ਦੇ ਲਈ ਆਖਦਾ ਹੈ, ਕਹਿੰਦਾ, ਯਾਦ ਰੱਖ, ਤੈਨੂੰ ਕਿਸ ਨੇ ਮਾਰਿਆ? ਯਹੋਵਾ ਨੇ ਮਾਰਿਆ। ਤੈਨੂੰ ਕਿਸ ਨੇ ਤੋੜਿਆ? ਯਹੋਵਾ ਪਰਮੇਸ਼ਰ ਨੇ ਤੋੜਿਆ। ਹੁਣ ਪ੍ਰਭੂ ਸਾਨੂੰ ਕਿਉਂ ਮਾਰਦਾ ਹੈ?
ਵਚਨ 'ਚ ਬੜਾ ਸਾਫ਼ ਤੌਰ ਤੇ ਲਿਖਿਆ, ਕਹਿੰਦਾ ਕਿ ਪਰਮੇਸ਼ਰ ਜਿਸ ਨੂੰ ਪਿਆਰ ਕਰਦਾ ਹੈ, ਉਸ ਨੂੰ ਡਾਂਟਦਾ। ਕੁਝ ਦੋ ਤਿੰਨ ਇਸੇ ਕਿਤਾਬ ਦੇ ਅੰਦਰ ਕਾਰਨ ਲਿਖੇ ਨੇ। ਜੇਕਰ ਅਸੀਂ ਹੋਸ਼ਿਆ ਦੀ ਕਿਤਾਬ ਦਾ 4 ਅਧਿਆਇ ਦੇ ਵਿੱਚ ਉਹਦੀ ਲਗਭਗ 7 ਆਇਤ ਨੂੰ ਪੜ੍ਹਾਂਗੇ। ਹਾਂਜੀ, ਪੜ੍ਹੀਏ। 4 ਅਧਿਆਇ ਉਹਦੀ 7 ਆਇਤ।
ਜਿਉਂ-ਜਿਉਂ ਉਹ ਵਧੇ,
ਜਿਉਂ-ਜਿਉਂ ਉਹ ਵਧੇ,
ਤਿਉਂ-ਤਿਉਂ ਉਹਨਾਂ ਨੇ ਮੇਰਾ ਪਾਪ ਕੀਤਾ।
ਜਿਉਂ-ਜਿਉਂ ਉਹ ਵਧੇ, ਉਹਨਾਂ ਨੇ ਮੇਰਾ ਪਾਪ ਕੀਤਾ।
ਪਾਪ ਕੀਤਾ।
ਅੱਗੇ।
ਮੈਂ ਉਹਨਾਂ ਦੇ ਪ੍ਰਤਾਪ ਨੂੰ ਨਮੋਸ਼ੀ ਵਿੱਚ ਬਦਲ ਦਿਆਂਗਾ।
ਓਕੇ, ਪਹਿਲਾਂ ਪਰਮੇਸ਼ਰ ਦੇ ਵਚਨ 'ਚ ਲਿਖਿਆ ਹੈ ਕਿ ਉਹ ਜਿਉਂ-ਜਿਉਂ ਵਧੇ, ਉਹਨਾਂ ਨੇ ਪਾਪ ਕੀਤਾ, ਪਰਮੇਸ਼ਰ ਦੀ ਅਣਆਗਿਆਕਾਰੀ ਕੀਤੀ। ਔਰ ਛੋਟੇ ਸ਼ਬਦਾਂ 'ਚ ਜ਼ਿਕਰ ਲਿਖਿਆ ਹੈ, ਕਹਿੰਦਾ ਕਿ ਉਹ ਜਿਉਂ-ਜਿਉਂ ਵਧੇ, ਜਦੋਂ ਉਹ ਵਧੇ ਉਹਨਾਂ ਨੇ ਪਾਪ ਕੀਤਾ। ਉਹ ਉਦੋਂ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਪਾਪ ਹੋਇਆ ਜਦੋਂ ਉਹ ਸਮੱਸਿਆ ਦੇ ਵਿੱਚ ਸਨ, ਤੰਗੀ ਦੇ ਵਿੱਚ ਸਨ, ਬਿਮਾਰੀ ਦੇ ਵੇਲੇ ਨਹੀਂ, ਪਰ ਉਹਨਾਂ ਦੇ ਜੀਵਨ ਦੇ ਵਿੱਚ ਪਾਪ ਉਦੋਂ ਹੋਇਆ ਜਦੋਂ ਉਹ ਵਧਣ ਲੱਗੇ। ਜਦੋਂ ਉਹ ਵਧਣ ਲੱਗੇ, ਉਹ ਪਰਮੇਸ਼ਰ ਦੇ ਵਾਅਦਿਆਂ ਨੂੰ ਭੁੱਲ ਗਏ, ਪਰਮੇਸ਼ਰ ਦੇ ਗੱਲਾਂ ਨੂੰ ਭੁੱਲ ਗਏ, ਪਰਮੇਸ਼ਰ ਦੇ ਜਿਹੜੇ ਇੰਤਜ਼ਾਮ ਪ੍ਰਭੂ ਨੇ ਉਹਨਾਂ ਨੂੰ ਕੀਤੇ, ਉਹ ਭੁੱਲ ਗਏ। ਤੇ ਫਿਰ ਲਿਖਿਆ ਕਿ ਪਰਮੇਸ਼ਰ ਨੇ ਜਿਹੜਾ ਉਹਨਾਂ ਦਾ ਜਿਹੜਾ ਤੇਜ ਸੀ, ਜਿਹੜਾ ਉਹਨਾਂ ਦਾ ਆਦਰ ਸੀ, ਉਹਨੂੰ ਕਿਹਦੇ 'ਚ ਬਦਲ ਦਿੱਤਾ? ਹਾਂ, ਨਮੋਸ਼ੀ ਦੇ ਵਿੱਚ, ਹਿੰਦੀ ਬਾਈਬਲ 'ਚ ਲਿਖਿਆ ਨਰਾਦਰ 'ਚ ਬਦਲ ਦਿੱਤਾ। ਵੀ ਜਿੱਥੇ ਤਾਲੀਆਂ ਵੱਜਦੀਆਂ ਸੀ, ਅੱਜ ਗਾਲਾਂ ਸੁਣਨੀਆਂ ਪੈ ਰਹੀਆਂ ਨੇ। ਕਿਉਂ? ਕਿਉਂਕਿ ਜੋ ਪ੍ਰਭੂ ਨੇ ਕੀਤਾ ਉਹ ਲੋਕ ਭੁੱਲ ਗਏ। ਅੱਜ ਬਹੁਤ ਸਾਰੇ ਜੀਵਨ ਦੇ ਵਿੱਚ ਸਮੱਸਿਆ ਪਰੇਸ਼ਾਨੀਆਂ ਇਸ ਕਰਕੇ ਨੇ ਕਿਉਂਕਿ ਜੋ ਪ੍ਰਭੂ ਉਹਨਾਂ ਦੇ ਲਈ ਪਹਿਲੇ ਕਰਦਾ ਹੈ, ਉਹ ਭੁੱਲ ਜਾਂਦਾ। ਔਖਾ ਵੇਲਾ ਸਾਨੂੰ ਭੁੱਲ ਜਾਂਦਾ, ਪ੍ਰਭੂ ਸਾਨੂੰ ਕਿੱਥੋਂ ਚੱਕਿਆ ਸਾਨੂੰ ਉਹ ਸਮਾਂ ਭੁੱਲ ਜਾਂਦਾ, ਪ੍ਰਭੂ ਕਿੰਨਾ ਸਾਡੇ ਪ੍ਰਤੀ ਵਫਾਦਾਰ ਸੀ ਉਹ ਸਾਨੂੰ ਭੁੱਲ ਜਾਂਦਾ। ਤੇ ਵਚਨ 'ਚ ਲਿਖਿਆ ਹੈ, ਜਦੋਂ ਉਹ ਵਧੇ ਉਹ ਭੁੱਲ ਗਏ। ਤੇ ਜਦੋਂ ਕਿ ਚਾਹੀਦਾ ਇਹ ਸੀ ਕਿ ਜਦੋਂ ਉਹ ਵਧਦੇ ਉਹ ਪ੍ਰਭੂ ਦਾ ਦੁੱਗਣਾ ਧੰਨਵਾਦ ਕਰਦੇ, ਪਰਮੇਸ਼ਰ ਦਾ ਦੁੱਗਣੀ ਸ਼ੁਕਰਗੁਜ਼ਾਰੀ ਕਰਦੇ, ਤਾਂ ਕਿ ਇਹ ਜਿਹੜਾ ਵਾਧਾ ਸੀ ਉਹ ਬਰਕਰਾਰ ਰਹਿੰਦਾ। ਹਾਲੇਲੂਇਆ।
ਪਰਮੇਸ਼ਰ ਦੇ ਲੋਕੋ, ਅੱਜ ਵੀ ਇਨਸਾਨ ਦੇ ਹਾਲਾਤ ਇਹੀ ਨੇ। ਉਹ ਔਖੇ ਵੇਲੇ ਰੱਬ ਨੂੰ ਯਾਦ ਕਰਦਾ, ਜਦੋਂ ਫਸਿਆ ਹੋਵੇ ਫਿਰ ਬਹੁਤ ਮਿਹਨਤ ਕਰਦਾ, ਦਿਨੇ ਸ਼ਾਮੀ ਰੱਬ ਨੂੰ ਯਾਦ ਕਰਦਾ। ਬ੍ਰਦਰ ਰਮੇਸ਼ ਨੇ ਇੱਕ ਗਵਾਹੀ ਦੱਸੀ ਕਿ ਬਹੁਤ ਸਮੱਸਿਆਵਾਂ ਸੀ, ਸੱਚਮੁੱਚ ਬਹੁਤ ਜ਼ਿਆਦਾ ਸਮੱਸਿਆਵਾਂ ਸੀ, ਬੜੀਆਂ ਜ਼ਿਆਦਾ ਸਮੱਸਿਆਵਾਂ ਆਈਆਂ। ਔਰ ਅੱਜ ਕਿੱਡੀ ਵਧੀਆ ਗੱਲ ਸੁਣ ਰਹੇ ਹਾਂ। ਕਦੇ ਕਿਸੇ ਨੇ ਜ਼ਮੀਨਾਂ ਦਾ ਮੁੱਦਾ ਹੱਲ ਹੁੰਦੇ ਵੇਖਿਆ? ਆਪਾਂ ਤਾਂ ਕਦੇ ਨਹੀਂ ਵੇਖਿਆ। ਜ਼ਮੀਨਾਂ ਦਾ ਮੁੱਦਾ ਕਦੇ ਹੱਲ ਨਹੀਂ ਹੁੰਦਾ। ਔਰ ਉਹ ਤਾਂ ਮੁੱਦਾ ਹੀ ਬਹੁਤ, ਮਤਲਬ ਸਾਰੀ ਗੱਲ ਦੇ ਉਹਨਾਂ ਬਹੁਤ ਕੰਪਲਿਕੇਟਡ ਹੈ। ਲੇਕਿਨ ਅੱਜ ਅਸੀਂ ਸੁਣ ਲਿਆ ਕਿ ਉਹ ਲੋਕ ਹੀ ਕਹਿੰਦੇ ਨੇ, ਚਲੋ ਯਾਰ, ਤੁਸੀਂ ਆਪਦੀ ਜ਼ਮੀਨ ਲਓ ਇੱਕ ਪਾਸਿਓਂ। ਸਭ ਬੋਲੇ ਹਾਲੇਲੂਇਆ। ਪਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਬੜੀ ਕਲੀਅਰ ਦੱਸਣਾ। ਮੈਂ ਰਮੇਸ਼ ਵਾਸਤੇ ਦੁਆ ਕੀਤੀ, ਪ੍ਰਭੂ, ਅੱਜ ਕੱਲ੍ਹ ਇਹਦਾ ਕੰਮ, ਇਹਦਾ ਧਿਆਨ ਆਪਦੇ ਕੰਮਾਂ ਵੱਲ ਹੀ ਹੈ, ਰੱਬ ਵਾਸਤੇ ਟਾਈਮ ਹੀ ਨਹੀਂ ਦਿੰਦਾ। ਵਧੀਆ ਚੱਲਣ ਵਾਲਾ ਇਹ ਰੱਬ ਦੇ ਕੰਮਾਂ ਦੀ ਅਹਿਮੀਅਤ ਨਹੀਂ ਸਮਝ ਰਿਹਾ, ਇਹਨੂੰ ਮੈਂ ਕੀ ਸਮਝਾਵਾਂ? ਇਹਦੇ ਕੋਲ ਆਰਾਧਨਾ ਕਲਾਸ ਦੇ ਲਈ ਟਾਈਮ ਨਹੀਂ ਹੈ, ਬਾਈਬਲ ਸਟੱਡੀ ਕਲਾਸ ਦੇ ਲਈ ਟਾਈਮ ਨਹੀਂ ਹੈ, ਪ੍ਰਾਰਥਨਾ ਦੇ ਲਈ ਟਾਈਮ ਨਹੀਂ ਹੈ। ਰਿਐਲਿਟੀ ਕਹਿ ਰਿਹਾ ਮੈਂ ਅੱਜ। ਇਹ ਕਿੱਧਰ ਜਾ ਰਿਹਾ? ਔਰ ਸਮਝੇ ਹੋਏ ਬੰਦੇ ਨੂੰ ਮੈਂ ਕੀ ਸਮਝਾਵਾਂ? ਤੇ ਜਦੋਂ ਸਮੱਸਿਆਵਾਂ ਆਈਆਂ ਸਿਰ ਤੇ ਚੜ੍ਹ ਕੇ, ਅੱਜ ਮਹੀਨਾ ਹੋ ਗਿਆ ਸਵੇਰ ਦੀ ਦੁਆ ਚੱਲ ਰਹੀ ਚਰਚ 'ਚ, ਸਾਡਾ ਵੀ ਫਾਇਦਾ ਹੋ ਰਿਹਾ, ਕਲੀਸਿਆ ਦਾ ਫਾਇਦਾ ਹੋ ਰਿਹਾ। ਵੱਡੀ ਗੱਲ, ਪ੍ਰਭੂ ਆਪਣੇ ਕੰਮਾਂ ਨੂੰ ਕਰ ਰਿਹਾ ਹੈ। ਸਭ ਬੋਲੇ ਹਾਲੇਲੂਇਆ। ਇਹ ਇਦਾਂ ਹੀ ਹੋਵੇਗਾ, ਇਹ ਇਕੱਲੇ ਇਹਦੇ ਨਾਲ ਨਹੀਂ ਹੋਏਗਾ, ਇਹ ਇਕੱਲੇ ਮੇਰੇ ਨਾਲ ਨਹੀਂ ਹੋਏਗਾ, ਸਭਨਾਂ ਦੇ ਲਈ ਪਰਮੇਸ਼ਰ ਦਾ ਨਜ਼ਰੀਆ ਇੱਕੋ ਜਿਹਾ। ਪ੍ਰਭੂ ਦੇ ਲੋਕੋ, ਜਦੋਂ ਅਸੀਂ ਪਰਮੇਸ਼ਰ ਦੀ ਗੱਲਾਂ ਦੀ ਅਣਆਗਿਆਕਾਰੀ ਕਰਦੇ ਹਾਂ, ਉਦੋਂ ਫਿਰ ਯਹੋਵਾ ਦਾ ਹੱਥ ਸਾਡੇ ਖਿਲਾਫ ਆਉਂਦਾ ਹੈ। ਬਾਣੀ 'ਚ ਲਿਖਿਆ ਹੈ, ਇਬਰਾਨੀਆਂ ਦੇ ਖਤ ਉਹਦਾ 10 ਅਧਿਆਇ ਉਹਦੀ 30 ਆਇਤ 'ਚ ਕਹਿੰਦਾ ਕਿ ਪਰਮੇਸ਼ਰ ਦੇ ਹੱਥ ਪੈਣਾ ਬੜੀ ਭਿਆਨਕ ਗੱਲ ਹੈ, ਬਹੁਤ ਜ਼ਿਆਦਾ। ਇਹ ਨਾ ਸੋਚੋ ਵੀ ਰਾਤੀ ਮੈਨੂੰ ਬੜਾ ਭਿਆਨਕ ਸੁਪਨਾ ਆਇਆ, ਸ਼ੈਤਾਨ ਆ ਕੇ ਸਾਡੇ ਦਰਵਾਜ਼ੇ ਕੋਲ ਆ ਕੇ ਏਦਾਂ ਏਦਾਂ ਕਰ ਰਿਹਾ ਸੀ, ਬੜੀ ਭਿਆਨਕ ਰਾਤ ਸੀ, ਬੜਾ ਭਿਆਨਕ ਸੀ। ਉਹ ਕੁਛ ਨਹੀਂ ਹੈ। ਸਭ ਤੋਂ ਭਿਆਨਕ ਗੱਲ ਇਹ ਹੈ ਕਿਤੇ ਰੱਬ ਦਾ ਹੱਥ ਸਾਡੇ ਖਿਲਾਫ ਪੁੱਠਾ ਨਾ ਹੋ ਜਾਵੇ। ਸ਼ੈਤਾਨ ਤਾਂ ਕੁਛ ਨਹੀਂ।
ਔਰ ਇਹ ਜਾਇਜ਼ ਹੈ, ਜਿਹੜਾ ਸਾਨੂੰ ਪਿਆਰ ਕਰਦਾ ਹੈ, ਉਹ ਫਿਰ ਜਦੋਂ ਅਸੀਂ ਉਹਦੇ ਪਿਆਰ ਦੀ ਕਦਰ ਨਹੀਂ ਕਰਦੇ, ਉਹਨੂੰ ਜਾਣਦੇ ਨਹੀਂ। ਬਹੁਤ ਵਧੀਆ ਇੱਕ, ਮੈਂ ਚਾਹਾਂਗਾ ਕਿ ਤੁਸੀਂ ਬਾਅਦ ਚ ਇੱਕ ਵਚਨ ਪੜ੍ਹ ਲੈਣਾ। ਇਹਦੇ ਚ ਇੱਕ ਬਹੁਤ ਵਧੀਆ 3 ਅਧਿਆਇ ਦੇ ਵਿੱਚ ਪਹਿਲੀ ਆਇਤ ਮੈਂ ਪੜ੍ਹਨਾ ਚਾਹਾਂਗਾ ਹਿੰਦੀ ਵਿੱਚ, ਪੰਜਾਬੀ ਤੁਸੀਂ ਆਪਣੇ ਪੜ੍ਹ ਲੈਣਾ। फिर यहोवा ने मुझसे कहा, अब जाकर एक ऐसी स्त्री से प्रीति कर जो व्यभिचारिणी होने पर भी अपने प्रिय को प्यारी हो, क्योंकि उसी भांति यद्यपि इस्राएली पराए देवतों की ओर फिरे, दाख की टिक्कियों से प्रीति रखते हैं, तो भी यहोवा उनसे प्रीति रखता है, तो भी यहोवा, ਪੰਜਾਬੀ ਚ ਲਿਖਿਆ ਹੈ, ਪ੍ਰਭੂ ਉਹਨਾਂ ਨੂੰ ਪਿਆਰ ਕਰਦਾ। ਜਾ ਕੇ ਦਿਮਾਗ ਨਾਲ ਜਾ ਕੇ ਪੜ੍ਹਨਾ, ਘਰੇ ਜਾ ਕੇ ਫਿਰ ਤੁਹਾਨੂੰ ਜ਼ਿਆਦਾ ਸਮਝ ਆਏਗੀ। ਇਹਦਾ ਮਤਲਬ ਛੋਟੇ ਸ਼ਬਦਾਂ 'ਚ ਇਹ ਹੈ ਕਿ ਪਰਮੇਸ਼ਰ ਆਪਣੇ ਦਾਸ ਹੋਸ਼ਿਆ ਨੂੰ ਇੱਦਾਂ ਆਖਦਾ ਹੈ, ਕਹਿੰਦਾ ਕਿ ਇੱਕ ਇਹੋ ਜਿਹੀ ਇੱਕ ਔਰਤ ਨਾਲ ਜਾ ਕੇ ਸ਼ਾਦੀ ਕਰ, ਆਲਰੇਡੀ ਜਿਹੜੀ ਵਿਆਹੀ ਹੋਵੇ ਤੇ ਉਹਦਾ ਪਤੀ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੋਵੇ। ਕਹਿੰਦਾ ਕਿ ਉਹ ਜਿਹੜੀ ਔਰਤ ਹੈ, ਉਹਦਾ ਕਰੈਕਟਰ ਸਹੀ ਨਹੀਂ ਹੈ, ਲੇਕਿਨ ਉਹਦਾ ਪਤੀ ਜਿਹੜਾ ਫਿਰ ਵੀ ਉਹਨੂੰ ਦਿਲ ਤੋਂ ਬਹੁਤ ਚਾਹੁੰਦਾ ਹੈ। ਤੇ ਪ੍ਰਭੂ ਕਹਿੰਦਾ ਕਿ ਐਵੇਂ ਯਹੋਵਾ ਪਰਮੇਸ਼ਰ ਤੁਹਾਨੂੰ ਤੇ ਮੈਨੂੰ ਪਿਆਰ ਕਰਦਾ ਹੈ। ਹਾਲੇਲੂਇਆ। ਹੈ ਨਾ? ਜਦੋਂ ਅਸੀਂ ਆਪਣੇ ਪਰਮੇਸ਼ਰ ਤੋਂ ਦੂਰ ਜਾਵਾਂਗੇ ਤੇ ਵਚਨ 'ਚ ਲਿਖਿਆ ਹੈ, ਉਹ ਫਿਰ ਅਣਖੀ ਪਰਮੇਸ਼ਰ ਹੈ, ਜਲਨ ਰੱਖਣ ਵਾਲਾ ਪਰਮੇਸ਼ਰ। ਪਰਮੇਸ਼ਰ ਸਾਨੂੰ ਉਸ ਵੇਲੇ ਤੋੜਦਾ ਹੈ ਜਦੋਂ ਅਸੀਂ ਉਹਦੀ ਅਣਆਗਿਆਕਾਰੀ ਕਰਦੇ। ਦੂਸਰਾ, ਪਰਮੇਸ਼ਰ ਸਾਨੂੰ ਉਸ ਵੇਲੇ ਤੋੜਦਾ ਹੈ ਜਦੋਂ ਅਸੀਂ ਉਹਦੇ ਕੀਤੇ ਹੋਏ ਇੰਤਜ਼ਾਮਾਂ ਨੂੰ ਭੁੱਲ ਜਾਂਦੇ ਹਾਂ। 10 ਆਇਤ ਚ ਲਿਖਿਆ ਹੈ, 4 ਦੀ 10 ਆਇਤ ਪੜ੍ਹੀਏ। 4 ਦੀ 10 ਆਇਤ।
ਉਹ ਖਾਣਗੇ, ਪਰ ਰੱਜਣਗੇ ਨਾ। ਉਹ ਜਨਾਹ ਕਰਨਗੇ, ਪਰ ਵਧਣਗੇ ਨਾ। ਕਿਉਂ ਜੋ ਉਹਨਾਂ ਨੇ ਯਹੋਵਾ ਦਾ ਸਿਮਰਨਾ ਛੱਡ ਦਿੱਤਾ।
ਓਕੇ, ਕਿਉਂਕਿ ਉਹਨਾਂ ਨੇ ਯਹੋਵਾ ਦਾ ਨਾਮ ਛੱਡ ਦਿੱਤਾ, ਭੁੱਲ ਗਏ। ਕਹਿੰਦਾ ਕਿ ਉਹ ਖਾਣਗੇ ਤਾਂ ਸਹੀ, ਪਰ ਫਿਰ ਉਹ ਰੱਜਣਗੇ ਨਹੀਂ। ਏਦਾਂ ਹੀ ਲਿਖਿਆ ਹੈ।
ਕਹਿੰਦਾ ਖਾਵਣਗੇ ਬਹੁਤਾ ਪਰ ਉਹ ਰੱਜਣਗੇ ਨਹੀਂ। ਹੁੰਦਾ ਨਾ, ਕਈ ਲੋਕ ਬਹੁਤ ਕਮਾਉਂਦੇ ਨੇ, ਪਰ ਪੰਜਾਬੀ ਚ ਅੰਮਾ ਦੀ, ਮਿਲ ਕੇ ਬੋਲੋ, ਅੰਮਾ ਦੀ ਅੰਮਾ, ਹੈ ਨਾ? ਸੁਣਿਆ ਸ਼ਬਦ? ਸੁਣਿਆ ਨਾ ਸਾਰਿਆਂ ਨੇ? ਕਿਉਂ? ਉਹ ਸਾਨੂੰ ਚੈੱਕ ਕਰਨ ਦੀ ਲੋੜ ਹੈ, ਚੈੱਕ ਕਰਨ ਦੀ ਲੋੜ ਹੈ ਕਿ ਅਸੀਂ ਪ੍ਰਭੂ ਦੇ ਇੰਤਜ਼ਾਮਾਂ ਨੂੰ ਭੁੱਲੇ ਤਾਂ ਨਹੀਂ ਆ। ਪਹਿਲਾਂ ਅਸੀਂ ਕਹਿੰਦੇ ਸੀ, ਸਭ ਕੁਝ ਪ੍ਰਭੂ ਤੇਰਾ, ਤੇ ਅੱਜ ਅਸੀਂ ਔਖਾ। ਕ੍ਰਿਸਮਸ ਡੇ ਆ ਰਿਹਾ ਹੈ, ਉਹਦੀ ਤਿਆਰੀ ਕਰੋ। ਲੇਕਿਨ ਬਹੁਤ ਸਾਰਿਆਂ ਦਾ ਨਾਂ, ਕ੍ਰਿਸਮਸ ਡੇ ਦਾ ਨਾਂ ਸੁਣ ਕੇ ਇੰਨਾ ਬੁਰਾ ਹਾਲ ਹੋ ਜਾਣਾ ਵੀ ਐ ਲੱਗਣਾ ਵੀ ਖਰੇ ਕਿੰਨੇ ਉਮਰਾਂ ਦਾ ਹੀ ਇਹ ਹਾਲ ਚੱਲਦਾ। ਸਹੀ ਹੈ ਨਾ? ਆਪ ਭਾਵੇਂ ਵਿਆਹ ਕਰਨ, ਭਾਵੇਂ ਪਾਰਟੀਆਂ ਕਰਨ, ਪਰ ਜਦੋਂ ਰੱਬ ਦੇ ਕੰਮਾਂ ਦੀ ਗੱਲ ਆਈ, ਫਿਰ ਹੱਥ ਪਿਛਾਂਹ ਥੋੜ੍ਹੇ ਹੋ ਜਾਂਦੇ ਨੇ, ਫਿਰ ਖਤਮ ਹੋ ਜਾਂਦਾ ਸਭ ਕੁਝ। ਪਿਛਲੀ ਵਾਰੀ ਵੀ ਕਿਹਾ ਸੀ, ਕਈ ਵਾਰ ਲੋਕ ਰੱਬ ਦੇ ਲਈ ਦੇਣ ਲੱਗਿਆ ਨਾ, ਪਹਿਲਾਂ ਸ਼ੁਰੂ ਹੁੰਦੇ ਨੇ, ਪ੍ਰਭੂ ਸਾਨੂੰ ਇਹਦੇ ਚ 10,000 ਬਚ ਜਾਏ। ਉਹ ਵੱਧ ਕੇ ਪ੍ਰਭੂ 10 ਦਾ 15 ਦੇ ਦਿੰਦਾ ਹੈ। ਫਿਰ ਉਹ ਅਗਲਾ ਸਟੈਪ ਰੱਖ, ਨਹੀਂ, 15 ਥੋੜ੍ਹਾ, ਇਹਨੂੰ 20 ਕਰ ਲਈਏ। ਉਹ ਰੱਬ 20 ਵੀ ਕਰ ਦਿੰਦਾ, ਉਹ 25 ਤੇ ਪਹੁੰਚ ਜਾਂਦਾ, ਫਿਰ ਕਹਿੰਦੇ ਨਹੀਂ, 25 ਥੋੜ੍ਹਾ, 30 ਕਰ ਲਈਏ। ਲੱਖ ਤੱਕ ਪਹੁੰਚ ਜਾਂਦਾ ਹੈ ਤਾਂ ਲੱਖ ਤੋਂ ਬਾਅਦ ਵੀ ਉਹ ਰੱਬ ਦਾ ਨਹੀਂ ਕਰਨਾ। ਕਹਿੰਦੇ ਲੱਖ ਕਿਤੇ ਟੁੱਟ ਨਾ ਜਾਵੇ, ਲੱਖ ਤੋਂ ਜਿਹੜਾ ਉੱਤੇ ਆਇਆ ਉਹ ਕਿਹਨੂੰ ਦਿਆਂਗੇ? ਅਸੀਂ ਰੱਬ ਨੂੰ ਦਿਆਂਗੇ। ਫਿਰ ਸਾਨੂੰ ਲੱਗਣ ਲੱਗ ਜਾਂਦਾ ਹੈ, ਕਿਹਦਾ? ਇਹ ਮੇਰਾ ਹੈ, ਹੈ ਨਾ? ਇੱਦਾਂ ਹੀ ਹੁੰਦਾ ਨਾ? ਇਹ ਕਿਹਦਾ ਹੈ? ਮੇਰਾ ਹੈ। ਅਜੇ ਰੱਬ ਦਾ ਆਇਆ, ਰੱਬ ਦਾ ਨਹੀਂ ਆਇਆ ਅਜੇ। ਇਹ ਕਿਹਦਾ ਹੈ? ਡੈਡੀ, ਤੇਰਾ ਦਾ ਕੀ ਨਾਂ ਹੈ? ਗੁਰਮੀਤ ਹੈ। ਮੈਂ ਤਾਂ ਯਾਰ ਤੇਰਾ ਨਾਂ ਹੀ ਨਹੀਂ ਜਾਣਦਾ। ਗੁਰਮੀਤ, ਇਹ ਕਿਹਦਾ ਹੈ? ਇਹ ਮੇਰਾ ਹੈ, ਅਜੇ ਰੱਬ ਦਾ ਨਹੀਂ ਆਇਆ। ਜਦ ਲੱਖ ਤੋਂ ਉੱਤੇ ਰੇਂਜ ਜਾਵੇ ਤੇ ਉਹ ਕਿਹਦਾ ਹੈ? ਰੱਬ ਦਾ। ਸ਼ੁਰੂ ਕੀਤਾ ਸੀ 10 ਤੋਂ, ਫਿਰ ਉਹ ਕੰਡੀਸ਼ਨ ਆਉਂਦੀ ਏ, ਕਹਿੰਦਾ ਕਿ ਫਿਰ ਤੁਸੀਂ ਖਾਓਗੇ, ਫਿਰ ਰੱਜੋਗੇ ਨਹੀਂ। ਫਿਰ ਅਸੀਂ ਜੋੜਨ ਦੇ ਚੱਕਰਾਂ 'ਚ ਲੱਗੇ ਜਾਂਦੇ ਹਾਂ। ਇਧਰੋਂ ਓਨੇ ਕੁ ਕਰੀਦਾ, ਇਧਰੋਂ ਨਿਕਲ ਜਾਂਦੇ ਨੇ, ਇਧਰੋਂ ਬਿਮਾਰੀ ਆ ਜਾਂਦੀ, ਇਧਰੋਂ ਐਕਸੀਡੈਂਟ ਆ ਜਾਂਦਾ, ਠੀਕ ਹੈ। ਫਿਰ ਕਹਿੰਦੇ ਕਿ ਹਾਏ, ਰਿਸ਼ਤੇਦਾਰਾਂ ਨੇ ਵਿਆਹ ਵੀ ਅੱਜ ਹੀ ਰੱਖਣਾ ਸੀ, ਕਿਉਂ ਨਹੀਂ ਰੱਖਣਾ ਸੀ? ਤੁਸੀਂ ਧੀਆਂ ਪੁੱਤਰ ਵਿਆਹ ਲਏ। ਨਾਲੇ ਉੱਤੋਂ ਵੀ ਕਾਂਟਾ ਹੁਣ ਬਦਲਿਆ ਵਾ ਬਈ, ਉੱਤੋਂ ਕਾਂਟਾ ਬਦਲਿਆ ਵਾ ਹੁਣ ਸ਼ੇਖ ਨੇ, ਕਿਉਂਕਿ ਅਸੀਂ ਪਰਮੇਸ਼ਰ ਦੇ ਇੰਤਜ਼ਾਮਾਂ ਨੂੰ ਭੁੱਲ ਚੁੱਕੇ ਹਾਂ, ਪ੍ਰਭੂ ਦੇ ਕੰਮਾਂ ਨੂੰ ਅਸੀਂ ਭੁੱਲ ਚੁੱਕੇ ਹਾਂ। ਪ੍ਰਭੂ ਸਾਡੇ ਲਈ ਕਿਵੇਂ ਵਫਾਦਾਰ ਰਿਹਾ, ਉਹ ਸਾਡੇ ਮਨ 'ਚ ਨਿਕਲ ਗਿਆ। ਅਸੀਂ ਕਿਸ ਜਗ੍ਹਾ ਤੇ ਸੀ ਔਰ ਅੱਜ ਅਸੀਂ ਕਿਸ ਜਗ੍ਹਾ ਤੇ ਆ ਗਏ ਹਾਂ, ਉਹ ਅਸੀਂ ਭੁੱਲ ਚੁੱਕੇ ਹਾਂ। ਬੋਲੇ ਆਮੀਨ, ਹਾਲੇਲੂਇਆ। ਅੱਜ ਜੇ ਰੱਬ ਨੇ ਕਿਸੇ ਨੂੰ ਗੱਡੀ ਦਿੱਤੀ, ਉਹ ਪ੍ਰਭੂ ਦੀ ਸੇਵਾ ਦੇ ਲਈ ਅੱਗੇ ਆਵੇ। ਇਹ ਨਾ ਕਹੇ, ਨਹੀਂ ਹੁਣ ਗੱਡੀ ਤੇ ਮੈਂ ਜਾਵਾਂਗਾ, ਤੇ 10 ਕਿਲੋਮੀਟਰ ਜਾਣਾ ਹੋਵੇ ਤਾਂ ਸੋਚੇ, ਯਾਰ ਮੇਰਾ ਤਾਂ 150 ਦਾ ਤੇਲ ਲੱਗ ਜਾਏਗਾ। ਤੇ ਜਦੋਂ ਗੱਡੀ ਨਹੀਂ ਸੀ, ਉਦੋਂ ਕੀ ਕਰਦੇ ਅਸੀਂ ਦੁਆ? ਗੱਡੀ ਦੇ ਦੇ ਰੱਬਾ। ਅਸੀਂ ਕਿੱਥੇ ਕਰਾਂ? ਗੱਡੀ ਦੇ ਦਿੱਤੀ ਯਿਸੂ ਨੇ। ਅੱਗੇ ਤੁਸੀਂ ਜਾਣਦੇ ਹੀ ਹੋ, ਬੰਦਗੀ ਤੇ ਲੈ ਕੇ ਚੱਲੇ ਆਂ। ਗੱਡੀ ਪਹਿਲੇ ਦਿਨ ਹੀ ਆਂਦੀ ਬੰਦਗੀ ਤੋਂ, ਉਦੋਂ ਬਾਅਦ ਨਹੀਂ ਆਉਂਦੀ। ਉਦੋਂ ਬਾਅਦ ਪਤਾ ਲੱਗਦਾ ਵੀ ਚੱਲ ਐਤਵਾਰ ਮਾਮਿਆਂ ਤੇ, ਫੁੱਫੜ ਤੇ, ਫਲਾਨਾ ਲੈ ਗਿਆ, ਇਹ ਲੈ ਗਿਆ। ਜੇ ਟਰੈਕਟਰ ਟਰਾਲੀ ਦੇ ਦਿੱਤੀ, ਇੱਕ ਵਾਰੀ ਦੁਆ ਹੁੰਦੀ, ਉਦੋਂ ਬਾਅਦ ਨਜ਼ਰ ਨਹੀਂ ਆਉਂਦੀ। ਤੇ ਅਸੀਂ ਕਹਿੰਦੇ ਹਾਂ ਕਿ ਰੱਬ ਦਾ ਦਿੱਤਾ ਇਹਦੇ ਕਿਹਦੇ ਵਾਸਤੇ ਹੋਣਾ? ਫਿਰ ਰੱਬ ਵਾਸਤੇ ਹੀ ਹੈ। ਪ੍ਰਭੂ ਦੇ ਲੋਕੋ, ਜਦੋਂ ਪਰਮੇਸ਼ਰ ਸਾਡੇ ਕੀਤੇ ਵੇ ਸਾਡੀ ਜ਼ਿੰਦਗੀ 'ਚ ਕੰਮਾਂ ਨੂੰ ਅਸੀਂ ਯਾਦ ਨਹੀਂ ਕਰਦੇ, ਫਿਰ ਯਹੋਵਾ ਸਾਨੂੰ ਦੂਸਰੇ ਤਰੀਕੇ ਦਾ ਕਰਦਾ, ਕਹਿੰਦਾ, ਆ ਜਾ ਫਿਰ ਇਸ ਪਾਸੇ। ਸਭ ਬੋਲੀਏ ਹਾਲੇਲੂਇਆ। ਵਚਨ 'ਚ ਲਿਖਿਆ, ਯਹੋਵਾ ਨੇ ਮੈਨੂੰ ਤੋੜਿਆ। ਇੱਕ ਚੀਜ਼ ਔਰ ਲਿਖੀ ਹੈ ਇਸ ਵਚਨ ਦੇ ਵਿੱਚ ਕਿ ਕਿਉਂ ਪ੍ਰਭੂ ਦਾ ਹੱਥ ਸਾਡੇ ਖਿਲਾਫ ਉੱਠ ਜਾਂਦਾ। ਉਹ ਹੈ, ਅਸੀਂ ਰੱਬ ਦੀ ਮਰਜ਼ੀ ਤੇ ਨਹੀਂ ਚੱਲਦੇ। ਹੈ ਨਾ? ਅਸੀਂ ਰੱਬ ਦੇ ਵਿੱਚ ਆਏ ਹਾਂ, ਆਪਣੀਆਂ ਮਰਜ਼ੀਆਂ ਪੂਰੀਆਂ ਕਰਨ ਵਾਸਤੇ ਨਹੀਂ ਆਏ ਹਾਂ।
ਕੱਲ੍ਹ ਪਰਸੋਂ ਮੈਂ ਬੱਚੇ ਨਾਲ ਗੱਲ ਕਰ ਰਿਹਾ ਸੀ ਔਰ ਉਹ ਕਹਿ ਰਿਹਾ ਸੀ, "ਪਾਸਟਰ ਜੀ, ਫਿਰ ਰੱਬ ਦੀ ਮਰਜ਼ੀ ਕੀ ਹੈ, ਹੈ ਨਾ? ਰੱਬ ਦੀ ਮਰਜ਼ੀ ਕੀ ਹੈ?" ਕਹਿੰਦਾ ਕਿ ਰੱਬ ਕੋਲ ਮੰਗਣਾ ਉਹ ਗਲਤ ਹੈ? ਮੈਂ ਕਿਹਾ, ਰੱਬ ਕੋਲ ਮੰਗਣਾ ਗਲਤ ਨਹੀਂ ਹੈ, ਪਰ ਉਹਦੇ 'ਚ ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਕੀ ਰੱਬ ਦੀ ਮਰਜ਼ੀ ਹੈ। ਅੱਜ ਤੋਂ ਕਈ ਸਾਲ ਪਹਿਲਾਂ ਦੀ ਗੱਲ ਹੈ ਕਿ ਮੈਂ ਕਿਤੇ ਪ੍ਰਾਰਥਨਾ ਕਰਨ ਦੇ ਲਈ ਗਿਆ, ਤੋ ਹਾਂ, ਪ੍ਰਾਰਥਨਾ ਕਰਨ ਗਿਆ ਤੇ ਬੰਦਗੀ ਖਤਮ ਹੋ ਗਈ। ਇੱਕ ਜਣਾ ਵਿਚਾਰਾ ਆਇਆ ਤੇ ਕਹਿੰਦਾ, "ਪਾਸਟਰ ਜੀ, ਆ ਮੇਰੀ ਇੱਕ ਬੇਨਤੀ ਲਿਖੀ ਹੋਈ ਹੈ, ਇਹਦੇ ਤੇ ਬਸ ਹੱਥ ਰੱਖ ਕੇ ਨਾ ਦੁਆ ਕਰ ਦਿਓ, ਬਸ ਕੰਮ ਹੋ ਜਾਵੇ।" ਤੋ ਚਲੋ, ਰੱਬ ਨੇ ਥੋੜ੍ਹੀ ਸਮਝ ਦਿੱਤੀ, ਅਸੀਂ ਕਿਹਾ ਕੋਈ ਚੱਕਰ ਨਹੀਂ, ਇਹ ਚਿੱਠੀ ਸਾਨੂੰ ਹੀ ਦੇ ਦਿਓ, ਤਾਂ ਅਸੀਂ ਇਹਦੇ ਵਾਸਤੇ ਬਹਿ ਕੇ ਵਧੀਆ ਦੁਆ ਕਰਾਂਗੇ। ਚਿੱਠੀ ਲੈ ਲਈ, ਪੜ੍ਹੀ, ਸੁਣਿਆ, ਵੇਖ ਕੇ ਸਾਨੂੰ ਬੜੀ ਹੈਰਾਨੀ ਹੋਈ। ਉਹ ਵਿਆਹਿਆ ਬੰਦਾ, ਦੋ ਤਿੰਨ ਉਹਦੇ ਧੀਆਂ ਪੁੱਤਰ ਨੇ। ਕਹਿੰਦਾ, "ਮੇਰਾ ਨਾ ਕਿਤੇ ਦਿਲ ਲੱਗਿਆ, ਮੇਰਾ ਉੱਥੇ ਵਿਆਹ ਹੋ ਜਾਵੇ, ਇਹ ਬਸ ਦੁਆ ਕਰ ਦਿਓ," ਹੈ ਨਾ। ਤੋ ਹੁਣ ਤੁਸੀਂ ਦੱਸੋ, ਦੁਆ ਕਰਨੀ ਚਾਹੀਦੀ ਹੈ ਕਿ ਨਹੀਂ? ਹੈਲੋ ਕਲੀਸਿਆ, ਨਹੀਂ ਕਰਨੀ ਚਾਹੀਦੀ? ਪ੍ਰਭੂ ਦੀ ਮਰਜ਼ੀ ਕੀ ਹੈ, ਸਾਨੂੰ ਸਮਝਣਾ ਬੜਾ ਜ਼ਰੂਰੀ ਹੈ, ਹੈ ਨਾ? ਇੱਕ ਭੈਣ ਬੜੀ ਹੱਸੀ ਜਾਂਦੀ, ਕੀ ਪਤਾ ਇਦਾਂ ਦਾ ਮੁੱਦਾ ਤਾਂ ਨਹੀਂ ਚੱਲ ਰਿਹਾ ਕਿਤੇ। ਆਪਣੀ ਮਰਜ਼ੀ ਨਾਲ ਨਹੀਂ, ਅਸੀਂ ਪ੍ਰਭੂ ਦੇ ਵਿੱਚ ਪ੍ਰਭੂ ਦੀ ਮਰਜ਼ੀ ਦੇ ਮੁਤਾਬਿਕ ਚੱਲਣ ਦੇ ਲਈ ਆਏ ਹਾਂ। 4 ਅਧਿਆਇ ਉਹਦੀ 4 ਆਇਤ ਚ ਲਿਖਿਆ ਹੈ, 6 ਆਇਤ ਦੇ ਵਿੱਚ, ਹਾਂ, 4 ਦੀ 6 ਆਇਤ ਪੜ੍ਹੀਂ, ਕੀ ਲਿਖਿਆ ਹੈ?
ਮੇਰੀ ਪਰਜਾ ਗਿਆਨ ਵਿਹੂਣੀ ਨਾਸ ਹੁੰਦੀ ਹੈ।
ਮੇਰੀ ਪਰਜਾ ਗਿਆਨ ਨਾ ਹੋਣ ਦੇ ਕਾਰਨ ਨਾਸ਼ ਹੋ ਰਹੀ।
ਨਾਸ ਹੁੰਦੀ ਹੈ।
ਅੱਗੇ।
ਕਿਉਂ ਜੋ ਤੈਂ ਗਿਆਨ ਨੂੰ ਰੱਦ ਕੀਤਾ, ਮੈਂ ਤੈਨੂੰ ਆਪਣਾ ਜਾਜਕ ਹੋਣ ਤੋਂ ਰੱਦ ਕਰਾਂਗਾ।
ਵਚਨ 'ਚ ਲਿਖਿਆ, ਕਹਿੰਦਾ ਕਿ ਮੇਰੀ ਪਰਜਾ, ਕਹਿੰਦਾ, ਨਾਸ਼ ਹੋ ਰਹੀ ਹੈ, ਖਤਮ ਹੋ ਰਹੀ, ਉਹਦਾ ਕਾਰਨ ਕੀ ਹੈ?
ਗਿਆਨ।
ਇਹ ਕਾਰਨ ਨਹੀਂ ਹੈ ਕਿ ਉਹਨਾਂ ਨੂੰ ਦੁਆ ਨਹੀਂ ਕਰਨੀ ਆਉਂਦੀ।
ਇਹ ਕਾਰਨ ਨਹੀਂ ਹੈ ਕਿ ਉਹ ਵਰਤ ਰੋਜ਼ੇ ਨਹੀਂ ਰੱਖਦੇ। ਇਹ ਕਾਰਨ ਨਹੀਂ ਹੈ ਕਿ ਉਹਨਾਂ ਦੀ ਬੰਦਗੀ ਭਗਤੀ ਥੋੜ੍ਹੀ ਹੈ, ਵਿਸ਼ਵਾਸ ਥੋੜ੍ਹਾ ਹੈ। ਨੋ, ਨੋ। ਕਲਾਮ 'ਚ ਲਿਖਿਆ, ਉਹਨਾਂ ਨੂੰ ਮੇਰੀਆਂ ਗੱਲਾਂ ਦੀ ਸਮਝ ਨਹੀਂ ਹੈਗੀ, ਉਹਨਾਂ ਨੂੰ ਗਿਆਨ ਨਹੀਂ ਹੈਗਾ, ਇਸੇ ਕਰਕੇ ਉਹ ਨਾਸ਼ ਹੋ ਰਹੇ ਨੇ। ਜੇ ਇਹਨੂੰ ਪੜ੍ਹਦੇ, ਸਾਨੂੰ ਪਤਾ ਲੱਗਦਾ ਕਿ ਪ੍ਰਭੂ ਦੀ ਮਰਜ਼ੀ ਕੀ ਹੈ। ਪ੍ਰਭੂ ਦੀ ਮਰਜ਼ੀ ਹੈ ਕਿ ਪ੍ਰਭੂ ਨੇ ਮੈਨੂੰ ਚੰਗਾ ਕੀਤਾ। ਫੋਰ ਐਗਜ਼ਾਮਪਲ, ਅੱਜ ਤੋਂ ਲਗਭਗ ਮੈਂ ਗੱਲ ਕਰਾਂ 2008 ਦੀ, ਤੋਂ ਹੁਣ 24 ਚੱਲ ਚੁੱਕਿਆ, 16 ਸਾਲ ਹੋ ਚੁੱਕੇ ਨੇ, ਰਾਈਟ? 16 ਸਾਲ ਪਹਿਲਾਂ ਮੈਂ ਮਰਨ ਦੀ ਕਤਾਰ 'ਚ ਸੀ। ਮੈਨੂੰ ਹਸਪੀਟਲ ਲੈ ਕੇ ਜਾਇਆ ਗਿਆ। ਮੇਰੇ 'ਚ ਜਾਨ ਨਹੀਂ ਸੀ, ਮੇਰੀਆਂ ਅੱਖਾਂ ਪੁੱਠੀਆਂ ਹੋ ਚੁੱਕੀਆਂ ਸੀ, ਮੇਰੇ ਪੈਰ ਇਕੱਠੇ ਹੋ ਚੁੱਕੇ ਸੀ। ਉਸ ਸਮੇਂ ਮੇਰੇ ਮਾਤਾ ਪਿਤਾ ਨੇ ਮੇਰੇ ਲਈ ਇੱਕ ਸੁੱਖਣਾ ਸੁੱਖੀ, ਜੇਕਰ ਸਾਡਾ ਬੇਟਾ ਬਚ ਜਾਏਗਾ, ਅਸੀਂ ਉਹਨੂੰ ਸੇਵਾ ਦੇ ਲਈ ਦੇ ਦਿਆਂਗੇ। ਔਰ ਪਰਮੇਸ਼ਰ ਨੇ ਮੈਨੂੰ ਜਾਨ ਬਖਸ਼ ਦਿੱਤੀ। ਆਹ ਜਿਹੜਾ ਰੋਡ ਦੇਖਦੇ ਆ ਨਾ ਤੁਸੀਂ ਹੁਣ, ਬੜਾ ਗੰਦਾ ਆਪਣਾ ਰੋਡ ਹੈ ਨਾ, ਇੰਡੀਆ ਦੇ ਵਿੱਚ ਟੌਪ ਨੰਬਰ 'ਚ ਹੈ। ਲੇਕਿਨ ਸੋਚੋ, 16 ਸਾਲ ਪਹਿਲਾਂ ਇਹਦੋਂ ਵੀ ਦੁੱਗਣਾ ਭੈੜਾ ਸੀ, ਕੱਚੇ ਰਾਹ ਸੀ, ਸਿੰਗਲ ਰਾਹ ਸੀ, ਠੀਕ ਹੈ। ਉਸ ਸਮੇਂ ਪ੍ਰਭੂ ਨੇ ਮੈਨੂੰ ਸੰਭਾਲਿਆ, ਹਸਪੀਟਲ 'ਚ ਲੈ ਗਿਆ, ਪ੍ਰਭੂ ਨੇ ਜੀਵਨ ਦਿੱਤਾ। ਅੱਜ ਮੈਂ ਰੱਬ ਦਾ ਦਿੱਤਾ ਜੀਵਨ ਭੁੱਲ ਜਾਵਾਂ ਤੇ ਫਿਰ ਰੱਬ ਮੈਨੂੰ ਛੱਡੇਗਾ? ਕਦੇ ਨਹੀਂ ਛੱਡੇਗਾ, ਹੈ ਨਾ? ਅੱਜ ਮੈਂ ਕਹਾਂ ਮੈਂ ਪੈਂਟ ਕੋਟ ਪਾ ਕੇ ਕਿਸੇ ਕੰਪਨੀ ਦਾ ਮੈਨੇਜਰ ਬਣ ਜਾਵਾਂ, ਮੈਂ ਕੰਪਨੀ ਸ਼ੁਰੂ ਕਰ ਲਵਾਂ, ਮੈਂ ਬਿਜ਼ਨਸ ਸ਼ੁਰੂ ਕਰ ਲਵਾਂ, ਮੈਂ ਕਿਤੇ ਵਧੀਆ ਸੈਟਲਮੈਂਟ ਹੋ ਜਾਵਾਂ, ਮੈਂ ਆਪਣਾ ਕੋਈ ਪ੍ਰੋਜੈਕਟ ਚਲਾ ਕੇ ਦੁਨੀਆ 'ਚ ਐਸ਼ ਕਰਾਂ, ਆਪਦੀ ਨੀਂਦ ਸੌਵਾਂ, ਆਪਦੀ ਨੀਂਦ ਉੱਠਾਂ, ਮੈਨੂੰ ਕੀ ਲੋੜ ਹੈ ਵਿਸ਼ਵਾਸੀਆਂ ਦੀ ਸੇਵਾ ਕਰਨ ਦੇ ਲਈ? ਫਿਰ ਪ੍ਰਭੂ ਖਿੱਚੇਗਾ ਉੱਥੋਂ, ਉਹ ਫਿਰ ਬਖਸ਼ੇਗਾ ਨਹੀਂ। ਇਹੀ ਗੱਲ ਤੁਹਾਡੇ ਤੇ ਮੇਰੇ ਉੱਪਰ ਲਾਗੂ ਹੁੰਦੀ ਹੈ। ਅਸੀਂ ਕਿੱਥੋਂ ਨਿਕਲੇ, ਪ੍ਰਭੂ ਨੇ ਸਾਨੂੰ ਕਿੱਥੇ ਚੱਕਿਆ, ਅਸੀਂ ਅੱਜ ਕਿੱਥੇ ਹਾਂ? ਚੰਗਿਆਈ ਪ੍ਰਭੂ ਨੇ ਇਸ ਕਰਕੇ ਨਹੀਂ ਦਿੱਤੀ ਕਿ ਮੈਂ ਐਤਵਾਰ ਉੱਥੇ ਭੰਗੜੇ ਪਾਉਂਦਾ ਫਿਰਾਂ ਵਿਆਹਾਂ ਤੇ। ਪ੍ਰਭੂ ਨੇ ਮੈਨੂੰ ਇਸ ਲਈ ਚੰਗਿਆਈ ਨਹੀਂ ਦਿੱਤੀ, ਜਿਸ ਦਿਨ ਐਤਵਾਰ ਹੋਵੇ ਉਸ ਦਿਨ ਮੈਂ ਪੇਕਿਆਂ ਨੂੰ ਤੁਰ ਪਵਾਂ। ਨੋ, ਪਰਮੇਸ਼ਰ ਨੇ ਜੀਵਨ ਦਿੱਤਾ, ਮੇਰੇ ਪਹਿਲੇ ਜੀਵਨ ਦਾ ਹਿੱਸਾ, ਮੈਂ ਪ੍ਰਭੂ ਦਾ ਸ਼ੁਕਰਾਨਾ ਕਰਾਂ, ਪ੍ਰਭੂ ਦਾ ਧੰਨਵਾਦ ਕਰਾਂ। ਜੇ ਧੰਨਵਾਦ ਨਹੀਂ ਕਰਾਂਗੇ ਤੇ ਕਲਾਮ 'ਚ ਲਿਖਿਆ, ਕਹਿੰਦਾ, ਮੈਨੂੰ ਯਹੋਵਾ ਨੇ ਤੋੜਿਆ। ਅੱਜ ਬਹੁਤ ਸਾਰੇ ਲੋਕਾਂ ਨੂੰ ਪਰਮੇਸ਼ਰ ਤੋੜ ਰਿਹਾ, ਉਹਨਾਂ ਨੂੰ ਸਮਝ ਨਹੀਂ ਲੱਗ ਰਹੀ। ਉਹ ਐਤਵਾਰ ਪ੍ਰਭੂ ਦੀ ਹਜ਼ੂਰੀ ਚ ਆਉਣ ਤੋਂ ਬਜਾਏ ਡਾਕਟਰਾਂ ਕੋਲ ਭੱਜੇ ਫਿਰਦੇ ਨੇ। ਇੱਕ ਹਸਪੀਟਲ ਸ਼ਿਫਟ ਹੋ ਕੇ ਦੂਸਰੇ ਹਸਪੀਟਲ ਸ਼ਿਫਟ ਹੋ ਰਹੇ ਨੇ, ਇੱਕ ਜਗ੍ਹਾ ਤੋਂ ਕੰਮ ਬਦਲ ਕੇ ਦੂਸਰੇ ਕੰਮ 'ਚ ਸ਼ਿਫਟ ਹੋ ਰਹੇ ਨੇ। ਉਹਨਾਂ ਨੂੰ ਲੱਗਦਾ ਇੱਧਰੋਂ ਬਿਹਤਰ ਹੋ ਜਾਏਗਾ, ਇੱਥੋਂ ਬਿਹਤਰ ਹੋ ਜਾਏਗਾ, ਇੱਥੋਂ ਬਿਹਤਰ ਹੋ ਜਾਏਗਾ, ਇੱਥੋਂ ਵਧੀਆ ਰਿਜ਼ਲਟ ਆਏਗਾ। No, no, it is not going to be well. ਅੱਛਾ ਨਹੀਂ ਹੋਏਗਾ, ਜੋ ਹੋਏਗਾ ਇਸ ਤੋਂ ਬੁਰਾ ਹੋਏਗਾ। ਕਿਉਂ? ਉਹਦਾ ਹੱਥ ਹੁਣ ਪੁੱਠਾ।
ਇਹ ਸਾਨੂੰ ਸਮਝਣ ਦੀ ਲੋੜ ਹੈ। ਉਹਨੇ ਸਾਨੂੰ ਕਿਵੇਂ ਬਣਾਇਆ, ਕਿਵੇਂ ਚੁਣਿਆ, ਕਿੱਥੋਂ ਕੱਢਿਆ। ਉਹ ਅੱਜ ਦੁਖੀ ਹੈ ਜਦੋਂ ਅਸੀਂ ਉਹਦੇ ਨੇੜੇ ਨਹੀਂ ਆ। ਅਸੀਂ ਅਣਆਗਿਆਕਾਰੀ ਕਰ ਰਹੇ ਹਾਂ, ਆਪੇ ਰੱਬ ਦੇ ਕੀਤੇ ਇੰਤਜ਼ਾਮਾਂ ਨੂੰ ਅਸੀਂ ਭੁੱਲ ਗਏ ਹਾਂ। ਸਾਨੂੰ ਉਹਦੀ ਮਰਜ਼ੀ ਦਾ ਪਤਾ ਹੀ ਨਹੀਂ ਲੱਗਿਆ। ਸਾਨੂੰ ਚੰਗਾ ਕਿਉਂ ਕੀਤਾ? ਕਦੇ ਪੁੱਛਿਆ ਆਪਣੇ ਆਪ ਨੂੰ ਕਿ ਪ੍ਰਭੂ ਨੇ ਮੈਨੂੰ ਕਿਉਂ ਬਚਾਇਆ? ਕੋਈ ਪਤਾ ਨਹੀਂ। ਸਾਨੂੰ ਲੱਗਦਾ ਬਸ ਠੀਕ ਹੋ ਗਏ ਸੀ, that's all. ਪ੍ਰਭੂ ਦੇ ਲੋਕੋ, ਪ੍ਰਭੂ ਚਾਹੁੰਦਾ ਹੈ ਅਸੀਂ ਉਸ ਪਰਮੇਸ਼ਰ ਦੀ ਮਰਜ਼ੀ ਦੇ ਉੱਪਰ ਚੱਲੀਏ। ਚੰਗੀ ਗੱਲ ਲਿਖੀ ਹੈ, 6 ਦੀ ਸ਼ੁਰੂ ਵਿੱਚ ਪੜ੍ਹੀਏ।
ਆਓ ਅਸੀਂ ਯਹੋਵਾ ਵੱਲ ਮੁੜੀਏ। ਉਹਨੇ ਤਾਂ ਪਾੜਿਆ, ਉਹ ਸਾਨੂੰ ਚੰਗਾ ਕਰੇਗਾ।
ਬੜੇ ਧਿਆਨ ਦੇ ਨਾਲ ਇੱਕ ਇੱਕ ਲਫ਼ਜ਼ ਦੇ ਉੱਪਰ ਧਿਆਨ ਦਈਏ, ਮੈਂ ਕਲੋਜ਼ ਕਰਨਾ ਚਾਹਾਂਗਾ। ਕਹਿੰਦਾ ਕਿ ਆਓ, ਕਿੱਥੇ ਚੱਲੀਏ? ਪਰਮੇਸ਼ਰ ਦੇ ਕੋਲ ਚੱਲੀਏ। ਹਾਲੇਲੂਇਆ। ਕਿੱਥੇ ਚੱਲੀਏ ਜੀ? ਪਰਮੇਸ਼ਰ ਦੇ ਕੋਲ ਚੱਲੀਏ। ਕਿਉਂ ਚੱਲੀਏ?
ਉਹਨੇ ਤਾਂ ਸਾਨੂੰ ਪਾੜਿਆ।
ਉਹਨੇ ਸਾਨੂੰ ਪਾੜਿਆ।
ਉਹ ਸਾਨੂੰ ਚੰਗਾ ਕਰੇਗਾ।
ਉਹ ਸਾਨੂੰ, ਮਿਲ ਕੇ ਬੋਲੀਏ।